ਸਾਹਿਬ, ਵਪਾਰੀ ਤੇ ਕਿਸਾਨ ਏਕਤਾ ਸਾਹਿਬ ਜਿੰਦਾਬਾਦ। ਇਹ ਕਿਸਾਨਾਂ ਨੂੰ ਬਦਨਾਮ ਕਰ ਰਹੇ ਹੈ। ਇਹ ਇਹ ਜਿਹੜੇ ਅਖੌਤੀ ਲੀਡਰ ਬਣੇ ਫਿਰਦੇ ਐ, ਇਹ ਅਖੌਤੀ ਲੀਡਰ ਕੋਈ ਕਿਸਾਨਾਂ ਦੇ ਲੀਡਰ ਹੈ ਨਹੀਂ। ਇਹ ਭਗਵੰਤ ਮਾਨ ਤੇ ਇਹ ਕਾਂਗਰਸ ਪਾਰਟੀ ਦੋਨੋਂ ਦੋ ਮੂੰਹੇ ਹੈ ਸਾਹਿਬ, ਇਕੱਠੇ ਹੈ ਦੋਨੋਂ। ਇਹਨਾਂ ਦੀ ਪੈਦਾਇਸ਼ ਹੈ ਜਿਨ੍ਹਾਂ ਨੇ ਸਾਡੇ ਕਿਸਾਨ ਭਰਾਵਾਂ ਤੇ ਵਪਾਰੀ ਭਰਾਵਾਂ ਦੇ ਵਿੱਚ ਫਰਕ ਮਾਨ ਪਾਉਣ ਦੀ ਕੋਸ਼ਿਸ਼ ਕੀਤੀ। ਭਗਵੰਤ ਮਾਨ ਜੀ ਦੇ ਨੱਕ ਦੇ ਹੇਠਾਂ, ਅੱਖ ਦੇ ਹੇਠਾਂ ਬਰਨਾਲਾ ਦੇ ਅੰਦਰ ਐਸੀ ਸਥਿਤੀ ਕਿਉਂ ਪੈਦਾ ਹੋਈ? ਭਗਵੰਤ ਮਾਨ ਜੀ ਅੱਜ ਆ ਰਹੇ ਹੈ ਤੇ ਜੀਪ ਤੇ ਚੜ੍ਹ ਕੇ ਆ ਜਾਣਗੇ, ਜਵਾਬ ਕੌਣ ਦੇਊਗਾ ਸਾਹਿਬ? ਜੇ ਇੱਥੇ ਅੱਜ ਵਪਾਰ ਦਾ ਘਾਣ ਹੋ ਰਿਹਾ ਹੈ, ਕਿਸਾਨਾਂ ਨੂੰ ਉੱਥੇ ਸ਼ੰਭੂ ਬਾਰਡਰ ਬਿਠਾ ਰੱਖਿਆ, ਮਹੀਨੇ ਤਾਈਂ ਗੱਡੀਆਂ ਬੰਦ ਰਹੀਆਂ, ਉਹਦੀ ਜਵਾਬਦੇਹੀ ਕਿਹਦੀ ਹੈ? ਭਗਵੰਤ ਮਾਨ ਹੋਰਾਂ ਦੀ ਜਵਾਬਦੇਹੀ ਹੈ। ਇਹੀ ਵਕੀਲ ਸੀਗੇ, ਇਹੀ ਚੀਫ ਮਿਨਿਸਟਰ ਸੀਗੇ, ਇਹਨਾਂ ਨੇ ਪੰਜਾਬ ਦਾ ਬੇੜਾ ਕਰਨ ਦਾ ਜਿਹੜਾ ਬੀੜਾ ਉਠਾਇਆ ਹੈ। ਸਾਥੀਓ, ਹੁਣ ਤਾਈਂ ਤਾਂ ਕਹਿੰਦੇ ਨਾ, ਕਹਿੰਦੇ ਆਜ ਆਇਆ ਊਂਟ ਪਹਾੜ ਕੇ ਨੀਚੇ। ਇੱਕ ਸੈਕਿੰਡ, ਕਿਉਂ ਹੁਣ ਅੱਜ ਦੀਆਂ ਸਵੇਰ ਦੀਆਂ ਚੀਕਾਂ ਪੈ ਰਹੀਆਂ? ਅੱਜ ਹੁਣੇ ਗੱਡੀ 'ਚ ਚੜ੍ਹਨ ਤੋਂ ਪਹਿਲਾਂ ਮੈਂ ਪ੍ਰਧਾਨ ਜੀ ਉਹਨਾਂ ਦੀ ਸੁਣ ਰਿਹਾ ਸੀਗਾ ਪ੍ਰੈਸ ਕਾਨਫਰੰਸ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਦੀ ਬਠਿੰਡੇ ਦੇ ਅੰਦਰ। ਕਹਿੰਦੇ ਸਾਨੂੰ ਧਮਕੀ ਦੇ ਕੇ ਗਏ ਹੈ ਅਮਿਤ ਸ਼ਾਹ ਜੀ। ਸਾਹਿਬ, ਧਮਕੀ ਨਹੀਂ ਦਿਖਾ ਕੇ ਦੇ ਕੇ ਗਏ, ਸ਼ੀਸ਼ਾ ਦਿਖਾ ਕੇ ਗਏ, ਸ਼ੀਸ਼ਾ ਦਿਖਾ ਕੇ ਗਏ ਹੈ ਵੀ ਆ ਤੁਹਾਡਾ ਹਾਲ, ਤੁਹਾਡਾ ਹਾਲ ਹੋਣਾ ਕੀ ਹੈ ਦੇਖਿਓ। ਪਰ ਇੱਕ ਗੱਲ ਹੈ, ਅੱਜ ਜੇ ਤੁਸੀਂ ਬਾਅਦ 'ਚ ਘਰੇ ਜਾ ਕੇ ਵੀਡੀਓ ਦੇਖੋਗੇ, ਜਿਹੜੇ ਭਗਵੰਤ ਮਾਨ ਜੀ ਕਿੱਕਲੀਆਂ ਗਾ ਰਹੇ ਸੀਗੇ, ਅੱਜ ਇੱਥੇ ਤਾਂ ਧਮਕੀ ਦਿੱਤੀ ਨਹੀਂ ਸੀਗੀ, ਇੱਥੇ ਤਾਂ ਸ਼ੀਸ਼ੇ ਦਿਖਾਇਆ ਸੀ। ਅੱਜ ਭਗਵੰਤ ਮਾਨ ਜੀ ਸੁਰ ਤੇ ਤਾਲ ਨਹੀਂ ਸੀ ਰਲ ਰਹੀ ਸਾਹਿਬ, ਸੁਰ ਤਾਲ ਮਿਲੀ ਨਹੀਂ। ਉਹਨਾਂ ਦਾ ਹਾਲ, ਭਗਵੰਤ ਮਾਨ ਜੀ ਦਾ ਹਾਲ ਅੱਜ ਕਾਂਗਰਸ ਦੇ ਆਪੋਜੀਸ਼ਨ ਲੀਡਰਾਂ ਵਰਗਾ ਸੀਗਾ, ਜਿਨ੍ਹਾਂ ਨੂੰ ਭਗਵੰਤ ਮਾਨ ਜੀ ਦਾਬੇ ਮਾਰ ਕੇ ਕਹਿੰਦਾ ਬਹਿ ਜਾ, ਮੈਂ ਤੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਮੇਰੇ ਨਾਲ ਕਰ। ਤੇ ਵੜਿੰਗ ਹੋਰੀ ਤੇ ਪ੍ਰਤਾਪ ਹੋਰੀ ਤੇ ਸੁਖਜਿੰਦਰ ਰੰਧਾਵੇ ਹੋਰੀ ਗੋਡੀਆਂ ਪਰਨੇ ਹੋਏ ਬੈਠੇ ਸੀਗੇ। ਅੱਜ ਤਾਈਂ ਤਾਂ ਅਮਿਤ ਸ਼ਾਹ ਜੀ ਨੇ ਅੱਖ ਦਿਖਾਈ ਨਹੀਂ, ਅੱਜ ਤਾਈਂ ਦੇਖਿਆ ਨਹੀਂ ਅੱਖ 'ਚ ਅੱਖ ਪਾ ਕੇ ਗੱਲ ਕਰਾਈ, ਤੇ ਸ਼ੀਸ਼ਾ ਦਿਖਾਇਆ ਸਾਹਿਬ, ਸ਼ੀਸ਼ਾ। ਜਿੱਦਣ ਉਹ ਤਿਆਰ ਗਏ, ਉਹਦਾ ਸੇਕਾ ਜਿਹੜਾ ਪੰਜਾਬ 'ਚ ਵੀ ਆਊਗਾ। ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਸ਼ਰਾਬ ਦੇ ਵਿੱਚ ਰੇਤੇ ਦਾ ਪੈਸਾ ਜਿਹੜਾ ਸੱਠ ਹਜ਼ਾਰ ਕਰੋੜ ਰੁਪਏ ਕਹਿੰਦੇ ਸੀ, ਵੀਹ ਹਜ਼ਾਰ ਕਰੋੜ ਰੁਪਈਆ ਰੇਤੇ ਚੋਂ ਕੱਢਾਂਗੇ, ਚਾਲੀ ਹਜ਼ਾਰ ਸ਼ਰਾਬ ਚੋਂ ਕੱਢਾਂਗੇ। ਉਹਦਾ ਹਿਸਾਬ ਜਿੱਦਣ ਲੈਣ ਲੱਗੇ ਨਾ ਸਾਹਿਬ, ਇਹ ਸਾਰੇ ਕਬੂਤਰ ਫੁਰ, ਕੋਈ ਲੰਡਨ ਜਾਂਦਾ ਰਹੂਗਾ ਅੱਖਾਂ ਆਪਰੇਸ਼ਨ ਕਰਾਉਣ।
ਆ ਤੁਹਾਡਾ ਜੋਸ਼, ਤੁਹਾਡਾ ਜੋਸ਼, ਤੁਹਾਡੀ ਉਮੰਗ ਆ ਸਾਥੀਓ, ਕੱਲੇ ਸ਼ਹਿਰਾਂ ਤਾਈਂ ਸੀਮਿਤ ਨਹੀਂ ਜਿਸ ਤਰ੍ਹਾਂ ਸਾਡੇ ਵਿਰੋਧੀ ਪ੍ਰਚਾਰ ਕਰ ਰਹੇ ਹੈ। ਮੈਂ ਹੁਣੇ ਮੋਗੇ ਤੋਂ ਆਇਆ, ਹਨੇਰੀ ਆ ਜੂਗੀ ਸਾਹਿਬ ਪਿੰਡਾਂ ਦੇ ਵਿੱਚ ਹਨੇਰੀ। ਇਹ ਜਿਹੜੇ ਜਿਹੜੇ ਲੋਕ ਠੇਕੇਦਾਰ
ਬਰਨਾਲੇ ਦੇ ਸ਼ਹਿਰ ਦਾ, ਵਪਾਰੀਆਂ ਭਰਾਵਾਂ ਦਾ ਔਰ ਮੇਰੇ ਸਾਰੇ ਜੋ ਸ਼ਹਿਰ ਦੇ ਵਿੱਚ ਹਨ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਾਹਰ ਨਿਕਲ ਕੇ ਸਾਨੂੰ ਜਿੰਨਾ ਪਿਆਰ ਦਿੱਤਾ ਹੈ, ਮੇਰਾ ਵਾਅਦਾ ਰਿਹਾ ਅੱਗੇ ਜਾ ਕੇ ਇੰਨਾ ਹੀ ਪਿਆਰ ਤੁਹਾਨੂੰ ਵਾਪਸ ਦੇਵਾਂਗੇ। ਬਹੁਤ ਬਹੁਤ ਸਾਰੇ ਧੰਨਵਾਦ। ਜੈ ਸ਼੍ਰੀ ਰਾਮ।
ਦੇਣਾ ਨਹੀਂ, ਇਸ ਕਰਕੇ ਆ ਸਰਕਾਰ ਡਿੱਗੂਗੀ ਕਿ ਅਮਿਤ ਸ਼ਾਹ ਦੀ ਕਰਕੇ ਨਹੀਂ ਡਿੱਗਣੀ, ਆਪ ਦੇ ਕਰਤੂਤਾਂ ਕਰਕੇ ਡਿੱਗੂਗੀ। ਸਾਹਿਬ, ਮੈਂ ਸਮਝਦਾ ਪੰਜਾਬ ਦੀ ਬਿਹਤਰੀ ਵਾਸਤੇ ਇੱਕ ਮਜ਼ਬੂਤ ਨੁਮਾਇੰਦਗੀ ਉੱਥੇ ਭੇਜੋ ਤਾਂ ਕਿ ਕੇਂਦਰ ਸਰਕਾਰ ਤੋਂ ਸਾਡੇ ਹੱਕਾਂ ਦੀ ਗੱਲ ਕਰਕੇ ਪੰਜਾਬ ਤੇ ਕੇਂਦਰ ਰਲ ਕੇ ਤਰੱਕੀ ਕਰ ਸਕਦਾ। ਸਾਹਿਬ, ਜਿੰਨੇ ਵੱਡੇ ਖੂਹ 'ਚ ਸਿੱਟਿਆ ਪੰਜਾਬ ਨੂੰ, ਸਾਢੇ ਤਿੰਨ ਲੱਖ ਕਰੋੜ ਤਾਂ ਇੱਕ ਪਾਸੇ ਤੇ ਬਾਕੀ ਜਿਹੜੀ ਗਰੰਟੀਆਂ ਦੇ ਰੱਖੀਆਂ ਸਰਕਾਰ ਨੇ, ਸਾਢੇ ਪੰਜ ਲੱਖ ਕਰੋੜ ਦਾ ਕਰਜ਼ਾ, ਉਹ ਕੇਂਦਰ ਸਰਕਾਰ ਮੋਦੀ ਸਾਹਿਬ ਹੀ ਪੰਜਾਬ ਦਾ ਭਲਾ ਕਰ ਸਕਦੇ ਹੈ। ਆਓ ਰਲ ਮਿਲ ਕੇ ਪੰਜਾਬ ਦੀ ਤਰੱਕੀ ਵਾਸਤੇ, ਆਪਣੇ ਇਲਾਕੇ ਦੀ ਤਰੱਕੀ ਵਾਸਤੇ ਅਰਵਿੰਦ ਖੰਨਾ ਜੀ ਨੂੰ ਜਿਤਾ ਕੇ ਭੇਜੀਏ, ਬੀਜੇਪੀ ਦੇ ਹੱਥ ਮਜ਼ਬੂਤ ਕਰੀਏ। ਇਹ ਹੀ ਇਹ ਹੀ ਸਾਡੇ ਨੌਜਵਾਨਾਂ ਨੂੰ ਬਿਹਤਰ ਜ਼ਿੰਦਗੀ ਦੇ ਸਕਦੀ ਹੈ। ਬੀਜੇਪੀ ਹੀ ਸਾਡੇ ਪੰਜਾਬ ਨੂੰ ਬਿਹਤਰ ਭਵਿੱਖ ਲਈ ਲੈ ਕੇ ਜਾ ਸਕਦੀ ਹੈ। ਇਸ ਕਰਕੇ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖੰਨਾ ਸਾਹਿਬ ਤੇਰੀ ਸੋਚ ਤੇ ਪਹਿਰਾ ਦੇਵਾਂਗੇ। ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਰਵਿੰਦ ਖੰਨਾ ਜਿੰਦਾਬਾਦ, ਜਿੰਦਾਬਾਦ, ਅਰਵਿੰਦ।